ਈਵਨ ਜਿਹੜੇ ਟੈਂਪਰੇਰੀ ਲੋਕ ਆਪਦਾ ਵੀਜ਼ਾ ਇੱਥੇ ਰਹਿ ਕੇ ਵਧਾਉਣਾ ਚਾਹੁੰਦੇ ਆ, ਉਹਨਾਂ ਦੀ ਵੀ ਜਿਹੜਾ ਪ੍ਰੋਸੈਸਿੰਗ ਟਾਈਮ ਸੀ, ਪਹਿਲਾਂ ਸੌ ਦਿਨ ਸੀਗਾ, ਹੁਣ ਦੋ ਸੌ ਅਠਾਰਾਂ ਦਿਨ ਤੋਂ ਉੱਪਰ ਚਲਾ ਗਿਆ ਹੈਗਾ। ਸੋ ਘਬਰਾਓ ਨਾ, ਤੁਹਾਨੂੰ ਆਪਣੇ ਆਪ ਉਹਦੀ ਅਪਡੇਟ ਹੋ ਜਾਂਦੀ ਹੈ, ਕੋਈ ਐਸੀ ਗੱਲ ਹੈ ਨਹੀਂ ਕਿ, ਬਟ ਸਟਿਲ ਸਾਡਾ ਜਿਹੜਾ ਸਿਸਟਮ ਹੈ, it's so ਮੱਚ ਓਵਰਵੈਲਮਡ ਕਿ ਇਹਨੂੰ ਜਿਹੜੀ ਸਾਡੀ ਸਰਕਾਰ ਹੈ ਉਹ ਕੁਝ ਠੀਕ ਕਰਨਾ ਚਾਹੁੰਦੀ ਹੈ। ਠੀਕ ਕਰਨ ਵਾਸਤੇ ਸਮਾਂ ਲੱਗੇਗਾ ਔਰ ਉਹਦੇ ਵਿੱਚ ਜੋ ਬਾਕੀ ਕੁਝ ਵੀ ਹੈ, ਚਾਂਸਸ ਆਰ ਕਿ ਸੈੱਟ ਹੋ ਜਾਏਗਾ। ਅਗਲੀ ਦੀ ਖਬਰ ਕਰਨ ਜਾ ਰਿਹਾ ਜੀ ਮੈਂ। ਟਰੰਪ ਐਡਮਿਨਿਸਟ੍ਰੇਸ਼ਨ ਨੇ ਇੱਕ ਹੋਰ ਫਤਵਾ ਜਾਰੀ ਕੀਤਾ। ਫਤਵਾ ਜਾਰੀ ਉਹਨੇ ਇਹ ਕੀਤਾ, ਜਿਹੜੇ ਸਟੂਡੈਂਟਸ ਹੈ ਉਹ ਇੰਟਰਨੈਸ਼ਨਲ ਸਟੂਡੈਂਟਸ, ਉਹਦੀ ਵੀ ਗਾਜ ਪੈ ਪੈ ਗਈ ਹੈ ਜੀ ਉਹਨਾਂ ਦੇ ਉੱਤੇ, ਫੋਰਨ ਸਟੂਡੈਂਟਸ ਉੱਤੇ। ਉਹ ਇਹ ਗੱਲ ਕੀਤੀ, ਖਾਸ ਕਰ ਆਹ ਹਾਰਵਰਡ ਦੇ ਵਿੱਚ ਕੀਤੀ ਹੈ। ਹਾਰਵਰਡ ਦੇ ਵਿੱਚ ਤਕਰੀਬਨ ਤੀਹ ਪਰਸੈਂਟ ਜਿਹੜੇ ਸਟੂਡੈਂਟਸ ਨੇ ਉਹ ਫੋਰਨ ਸਟੂਡੈਂਟਸ ਨੇ। ਸਭ ਤੋਂ ਜ਼ਿਆਦਾ ਪਿਛਲੇ ਸਾਲ ਚਾਈਨੀਜ਼ ਸੀਗੇ, ਫਿਰ ਕੈਨੇਡੀਅਨ, ਇੰਡੀਅਨ, ਕਈ ਦੇਸ਼ਾਂ ਦੇ ਵਿੱਚ। ਉਹ ਜਿਹੜੀ ਹਾਰਵਰਡ ਯੂਨੀਵਰਸਿਟੀ ਨੂੰ ਜਿਹੜੀ ਫੰਡਿੰਗ ਹੈ, ਟਰੰਪ ਗਵਰਨਮੈਂਟ ਨੇ ਬੰਦ ਕਰ ਦਿੱਤੀ। The case is already court. ਉਹ ਇਸ ਕਰਕੇ ਬੰਦ ਕੀਤੀ ਹੈ ਕਿ ਇੱਥੇ ਅ, ਸਰਕਾਰ ਦੇ ਉਲਟ ਮੁਜ਼ਾਹਰੇ ਬਹੁਤ ਹੁੰਦੇ ਆ। ਉਹ ਕੰਮ ਚੱਜ ਦੇ ਕਰੋਗੇ ਤਾਂ ਫਿਰ ਮੁਜ਼ਾਹਰਾ ਨਾ ਹੋਵੇ। ਔਰ ਜਿਹੜੇ ਮੁਜ਼ਾਹਰੇ ਹੁੰਦੇ ਆ ਇਸੇ ਕਰਕੇ ਹੁੰਦੇ ਆ ਕਿ ਤੁਸੀਂ ਮਾੜੇ ਮੋਟੇ ਕੰਮ ਤਾਂ ਸਹੀ ਕਰੋ।